ਪਾਠ ਕਰਨ ਵਾਲੇ ਹੋਣ। ਹੁਣ ਸਾਡੀ ਮੁਸ਼ਕਲ ਇਹ ਵੇ, ਮਰਨੇ ਪਰਨੇ ਦੇ ਪਾਠ ਰਖਾਉਂਦੇ ਆ, ਬਾਹਰ ਮੇਲ ਆਇਆ, ਉਹਨਾਂ ਨੂੰ ਚਾਹ ਪੁੱਛਣੇ ਪਏ ਆ। ਪਾਰਟੀ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਸੁਣੀਆਂ, ਸਾਰੇ ਬਾਹਰ ਭੱਜ ਗਏ। ਭੋਗ ਵੇਲੇ ਉਹ ਸਵਾਜ ਮਾਰਦਾ, ਆ ਜਾਓ ਅੰਦਰ, ਭੋਗ ਦੇ ਸ਼ਲੋਕ ਆ ਗਏ। ਗੁਰਮੁਖੋ, ਮੈਂ ਕਹਾਂਗਾ ਕਿ ਜ਼ਿੰਦਗੀ 'ਚ ਭਾਵੇਂ ਇੱਕ ਅਖੰਡ ਪਾਠ ਕਰਾਓ, ਕਿਸੇ ਰਿਸ਼ਤੇਦਾਰ ਨੂੰ ਮਤ ਸੱਜੋ, ਦੁਨੀਆਦਾਰੀ ਮਤ ਪਾਲੋ, ਸਾਰੇ ਜੀ ਬੈਠ ਕੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਸੁਣੋ। ਜੇ ਨਹੀਂ ਤੇ ਸਹਿਜ ਪਾਠ ਕਰਾ ਲਓ, ਘੰਟਾ ਸਵੇਰੇ ਘੰਟਾ ਸ਼ਾਮੀ ਭਾਈ ਸਾਹਿਬ ਪਾਠ ਕਰਨ, ਸਾਰਾ ਪਰਿਵਾਰ ਸੁਣੋ। ਘੱਟੋ ਘੱਟ ਗੁਰੂ ਨੂੰ ਮਰਨ ਲੱਗਿਆ ਇਹ ਤਾਂ ਕਹਿ ਦਈਏ, ਕਰ ਨਹੀਂ ਸਕਿਆ ਪਰ ਮੈਂ ਸੁਣ ਕੇ ਸਾਰਾ ਆਇਆ। ਮੈਂ ਬੇਨਤੀ ਕਰਾਂਗਾ, ਪਾਠੀ ਕਿਵੇਂ ਪਾਠ ਕਰੇ? ਅੰਨ ਕੋ ਬੰਧੇਜ ਬਾਂਧ, ਆਸਨ ਕੋ ਸਾਧ ਬੇਸ, ਗਾਤ ਕੋ ਅਲੂਲ ਸੁਧ, ਇੱਕ ਚਾਲ ਲੀਜੀਏ। ਜਿਸ ਨੇ ਪਾਠ ਕਰਨਾ ਸਭ ਤੋਂ ਪਹਿਲਾਂ ਚੌਂਕੜੇ ਦਾ ਧਣੀ ਹੋਵੇ, ਉਹ ਚੌਂਕੜਾ ਮਾਰ ਸਕਦਾ ਹੋਵੇ। ਅੱਜ ਚੌਂਕੜੇ ਦੇ ਧਣੀ ਕਿਹੜਾ?